ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਜਰਸੀਆਂ ਤੁਹਾਨੂੰ ਦਿਖਾਉਣੀਆਂ, ਤਿੰਨੇ ਗੱਭਣਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੇ। ਲਾਗੇ ਝੋਨੇ ਝੋਨੇ ਫਿਰ?
ਹਾਂਜੀ, ਝੋਨੇ ਦਾ ਕੁਛ ਲਾਗੇ ਕੋ ਲਾਉਂਦਾ।
ਠੀਕ ਆ, ਹੁਣ ਤੇ ਰੱਬ ਵੀ ਸਾਥ ਦੇਣ ਦਿਆ।
ਹਾਂਜੀ, ਬੜਾ ਮੀਂਹ ਪਿਆ ਕੱਲ ਤੇ ਇਹ ਰੱਬ ਹੀ ਸਾਥ ਦਊ ਫੇਰ ਹੀ ਗੱਲ ਬਣਨੀ, ਮੋਟਰਾਂ ਦਾ ਕੁਛ ਵੀ ਨਹੀਂ ਬਣਦਾ।
ਠੀਕ ਆ, ਬੱਦਲ ਤੇ ਹੁਣ ਵੀ ਪੂਰਾ ਚੜਿਆ ਪਿਆ ਵਾ, ਮੀਂਹ ਦਾ ਕੋਈ ਪਤਾ ਨਹੀਂ।
ਹਾਂਜੀ, ਹਾਂ ਆਏ ਨਾ ਮੀਂਹ ਭਰਾਊਗਾ ਫੇਰ। ਹਾਂਜੀ ਹਾਂਜੀ
ਹਾਂਜੀ ਹਾਂਜੀ, ਠੀਕ ਆ। ਤੇ ਅੱਜ ਜਰਸੀਆਂ ਤਿੰਨ ਫਿਰ?
ਹਾਂਜੀ, ਜਰਸੀਆਂ ਹੀ ਤਿੰਨ ਜੀ।
ਚਲੋ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਨੂੰ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ।
ਹਾਂਜੀ, ਫੋਨ ਨੰਬਰ ਹੈ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ,
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਆ। ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਸ਼੍ਰੀ ਰਾਮ ਤੀਰਥ ਦੇ ਲਾਗੇ ਹੀ ਹਨਾ?
ਰਾਮ ਤੀਰਥ ਦੇ ਲਾਗੇ। ਹਾਂਜੀ
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਸੂਣਾ ਜਿੰਨ?
ਵੀਰ ਜੀ, ਇਹ ਘਰ ਆਏ ਤੇ ਕਹਿੰਦੇ ਪਹਿਲਾ ਸੂਆ ਹਰ ਕੋ ਚੜ ਕੇ ਬਣੀ ਆ, ਕੋਈ ਪਹਿਲਾ ਮੰਨ ਲਏ ਫਿਰ ਦੂਜਾ ਮੰਨ ਲਵੇ, ਹੈ ਤੇ ਲੱਗਦੀ ਪਹਿਲੇ ਹੀ ਜਦੋਂ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਸੋਲਾਂ ਸਤਾਰਾਂ ਲੀਟਰ ਤੇ ਪਹਿਲੇ ਸੂਏ ਕੱਢੂਗੀ ਆਰਾਮ ਨਾਲ ਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਨਿੱਕਾ ਕਿੱਥੇ?
ਨਾ ਦੇਖ ਸਕਦੇ ਚਿਹਰਾ ਇਹਦਾ।
ਬਹੁਤ ਚੰਗੀ ਵੱਛੀ ਆ।
ਠੀਕ ਹੈ, ਲੈ ਜਾਓ।
ਹਾਂਜੀ,
ਖੁੱਲੋ ਜਾਂਦੀ। ਥੱਲੇ ਬਣਨੀ
ਹਾਲੇ ਤਾਂ ਹੋਰ ਬਣੂਗੀ। ਆ ਦੇਖੋ
ਅਜੇ ਤਿਆਰ ਹੋਣੀ ਆ, ਅਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਹੈ, ਜੇ ਪੁੜਿਆਂ ਵੱਲ ਵੇਖੀਏ ਤੇ ਉਧਰੋਂ ਕੋਈ ਗੱਲਬਾਤ ਨਹੀਂ ਅਜੇ। ਤੇ ਬਾਕੀ ਥੱਲਿਓਂ ਵੀ ਗਾਂਹ ਨੂੰ ਵੀ ਚੰਗੀ ਭਰ ਗਈ ਤੇ ਪਛਾਣ ਵੀ ਚੰਗੀ ਭਰਨ ਦੀ ਆ।
ਇੱਧਰ ਕਬੂਤੀ ਕਿੱਡੀ ਸੋਹਣੀ ਛੋਟੀ ਜੀ।
ਛੋਟਾ ਜਿਹਾ ਫੇਸ ਹੈ ਇਹਦਾ, ਨਿੱਕੇ ਨਿੱਕੇ ਕੰਨ ਆ, ਦੇਖ ਸਕਦੇ। ਚਲੋ ਲੈ ਜਾਓ, ਚਲੋ ਲੈ ਜਾਓ ਵੀਰ ਜੀ ਫਿਰ।
ਜਦੋਂ ਮੈਂ ਹੀ ਕਹਤਾ
ਤੇ ਬਾਕੀ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਦੂਰ ਦੂਰ ਜਿਹੜਾ ਥਣ ਇਹਦਾ ਤੇ ਗੁਲਾਬੀ ਰੰਗ ਦਾ ਥਣ ਹੈ, ਕਾਫੀ ਖੂਬਸੂਰਤ ਹੈ। ਜਦੋਂ ਇਹਦੇ ਸੂਪ ਹੀ ਚਵਾਈਆਂ ਹੋਈਆਂ ਤੇ ਚੰਗਾ ਥਣ ਹੱਥ ਚ ਆਉਣ ਵਾਲਾ ਹੋ ਜਾਣਾ। ਬਾਕੀ ਅਜੇ ਕੋਈ ਭਲਾ ਨਹੀਂ ਹੈ ਹਵਾਨੇ ਤੇ।
ਆਹ ਹਲੇ ਬਣਨੀ ਇਹਦੇ।
ਤੇ ਕਿੰਨਾ ਕੁ ਫਿਰ ਮੁੱਲ ਜੇ ਇਹਦਾ
ਮੁੱਲ ਵੇਖ ਲਓ ਵੈੜ ਦੇ ਹਿਸਾਬ ਨਾਲ ਹਰਪ੍ਰੀਤ ਜੀ, ਤੁਸੀਂ ਆਪ ਹੀ ਕਰ ਦਿਓ
ਜਾਇਜ਼ ਜਿਹਾ ਕਰੀਏ?
ਮੁੱਲ ਤਾਂ ਇਦਾਂ ਹੁਣ ਵੀਡੀਓ ਤੇ ਇਹੋ ਜਿਹੀ ਵੈੜਾਂ ਪਚਵੰਜਾ ਸੱਠ ਹੀ ਲੋਕ ਕਰੀ ਜਾਂਦੇ ਜੀ।
ਹਾਂਜੀ ਹਾਂਜੀ,
ਹਾਂਜੀ, ਪਰ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਜ਼ਮਾਨਤ ਕਰ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂਜੀ ਜੀ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋਏ ਨਾ, ਖੁੱਲਾ ਕਰਦਾ ਖੁੱਲਾ।
ਬਾਕੀ ਚਲੋ ਕੋਈ ਫੋਨ ਲਾਵੇ ਕਰੇ ਹਨਾ। ਅੱਛਾ, ਖੁੱਲਾ ਕਰ ਦੋਗੇ ਮਾਨਤਾਨ?
ਬਾਕੀ ਵੱਛੀ ਵੇਖ ਲਓ, ਬਹੁਤ ਚੰਗੀ ਹੈ, ਬਹੁਤ ਵਧੀਆ ਵੈੜ ਆ।
ਠੀਕ ਆ,
ਹਾਲੇ ਬਾਨੀ ਬੁੰਨੀ ਬਹੁਤ ਹਾਲੇ, ਹਾਲੇ ਪੰਜ ਚਾਰ ਦਿਨ ਦੀ ਸੂੰਦੀ ਹਾਲੇ।
ਠੀਕ। ਤੇ ਹੁਣ ਜਿਹੜੀ ਇੱਕ ਦੂਸਰੇ ਨੰਬਰ ਤੇ ਆ
ਸਾਹੀਵਾਲ ਜਰਸੀ ਕ੍ਰਾਸ ਜੀ।
ਥਣ ਇਹਦੇ ਕੋਲ ਵੀ ਬੜਾ ਪਿਆਰਾ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਤੇ ਇਹਨੇ ਕਿੰਨਾ ਸੂਆ ਸੂਣਾ ਜੀ?
ਵੀਰ ਜੀ, ਇਹ ਦੂਜਾ ਸੂਆ ਏ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਪੰਦਰਾਂ ਕੁ ਲੀਟਰ ਦੇ ਆਰਾਮ ਨਾਲ ਦੇਈ ਜਾਊਗੀ, ਕ੍ਰੋਸ ਹੈ ਵੈੜ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਰੋਬਨ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਉੱਠ ਗਏ ਜੇ?
ਹਾਂਜੀ ਹਾਂਜੀ।
ਠੀਕ ਆ। ਤੇ ਕਰਤੀ ਤਿਆਰੀ ਪੂਰੀ ਫਿਰ?
ਹਾਂਜੀ ਹਾਂਜੀ।
ਗਏ ਨਹੀਂ ਅੱਜ ਸਕੂਲ?
ਨਹੀਂ ਨਹੀਂ, ਹਜੇ ਨਹੀਂ ਜਾਣਾ, ਦੋ ਤਰੀਕ ਨੂੰ ਲੱਗਣਾ ਸਕੂਲ।
ਤੇ ਅੱਛਾ, ਕੱਲ੍ਹ ਦੋ ਤਰੀਕ ਆ। ਠੀਕ ਆ, ਲਿਆ ਖੋਲੋ ਫਿਰ ਗਾਂ, ਤੋਰ ਕੇ ਵਿਖਾਓ। ਇਹ ਆਪਣੇ ਰੋਬਨ ਵੀਰ ਜੀ ਹੋਣੀ ਆ, ਸਾਰਾ ਕੰਮ ਕਾਰ ਸੰਭਾਲਦੇ ਆ ਪਸ਼ੂਆਂ ਦਾ, ਸਕੂਲ ਵੀ ਜਾਂਦੇ ਆ ਤੇ ਪਸ਼ੂਆਂ ਨਾਲ ਵੀ ਬੜਾ ਪਿਆਰ ਹੈ ਇਹਨਾਂ ਦਾ।
ਹਾਂਜੀ। ਥਣ ਥੁਣ ਬੜਾ ਟੌਪ ਦਾ ਲੱਗਾ ਗਾ। ਥੋੜੀ ਜਿਹੀ ਭਾਜੀ ਪਾਈ ਮਾੜੀ, ਅੱਜ ਹੀ ਪਾਈ। ਇਹ ਲੱਤ ਦਾ ਵਿਖਾ ਦੇ ਪੁੱਤ।
ਆਹ ਸਾਰੇ ਸਾਰੇ ਜੀ ਪੈ ਕੇ ਜਾਈ ਜਾਓ, ਮੈਂ ਪਿੱਛੇ ਦੀ ਜਾਈ ਜਾਓ ਚੱਲਦੀ।
ਠੀਕ ਹੈ ਜੀ, ਚਲੋ ਲੈ ਜਾਓ ਫਿਰ। ਬਾਕੀ ਥਣ ਬੜਾ ਪਿਆਰਾ ਵਾ ਇਹਦੇ ਕੋਲ। ਬਾਕੀ ਅਜੇ ਸਵੇਰ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ, ਤੇ ਉਤਰਾ ਇਹ ਆ ਵੀ ਕੱਦ ਕਾਠ ਚੰਗੇ ਆ।
ਵੱਡੀਆਂ ਵਹਿੜਾਂ ਸਾਰੀਆਂ ਵੀਰ ਜੀ, ਛੋਟੀ ਕੋਈ ਵੀ ਨਹੀਂ ਹੈਗੀ। ਹਾਂਜੀ, ਵੱਡੀਆਂ ਵਹਿੜਾਂ ਵਾ।
ਹਾਂਜੀ ਹਾਂਜੀ।
ਹਾਂ,
ਤੇ ਬਾਕੀ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ ਵੀਰ ਜੀ ਇਹਦਾ, ਮੁੱਲ ਭਾਵੇਂ ਇਹਦਾ ਪੰਤਾਲੀ ਕਰੀ ਜਾਓ, ਅਠੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਹਨਾ, ਬਸ ਫੋਨ ਕੋਈ ਲਾਵੇ, ਮਾਨਤਾਨ ਮੌਕੇ ਤੇ ਖੁੱਲ੍ਹਾ ਹੋ ਜੂ।
ਮਾਨਤਾਨ ਖੁੱਲੇ ਹੋਣਗੇ, ਪਤਾ ਨਹੀਂ ਕਿੱਥੇ ਸੌਦਾ ਹੋਏ ਨਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਲਿਆਈ ਆ, ਹਲੇ ਪੱਠੇ ਪੁੱਠੇ ਨਹੀਂ ਖਾਦੇ।
ਠੀਕ ਹੈ, ਆ ਥਣ ਇਹਦੇ ਕੋਲ ਵੀ ਚੰਗਾ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦੁੱਧ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦੇ ਦੂਗੀ, ਵੱਧ ਹੀ ਕੱਢੂਗੀ, ਸੋਲਾਂ ਸਤਾਰਾਂ ਤੋਂ ਘੱਟ ਨਹੀਂ ਕੱਢਦੀ।
ਅੱਛਾ,
ਤੇ ਸੂਆ ਇਹਦਾ ਤੀਸਰਾ ਜੀ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਖੋਲ ਪਤਾ, ਵੱਡੀ ਗਾਂ ਵਾ ਵੱਡੀ, ਦੁੱਧ ਵੀਹ ਲੀਟਰ ਸਾਹਮਣ ਵਾਲਾ ਆਊਗਾ, ਚੋ ਚੋ ਸਕਦਾ ਕੋਈ।
ਠੀਕ ਹੈ ਜੀ,
ਹਾਂਜੀ, ਥੋੜੀ ਪੱਕੇ ਥਾਂ ਤੋਂ ਆਈ ਹੈ।
ਬੱਚੇ ਥਾਂ ਤੇ ਖੁੱਲ ਕੇ ਤੁਰੂਗੀ।
ਠੀਕ ਹੈ ਜੀ।
ਆਏ ਵੀ।
ਚਲੋ ਲੈ ਜਾ ਫਿਰ।
ਵਧੀਆ। ਇਹ ਹਲੇ ਸਫਰ ਚੋਂ ਆਈ ਹੋਈ ਆ ਵੀਰ ਜੀ।
ਠੀਕ ਆ,
ਹਾਂ, ਹੁਣ ਇਹ ਜਲਦੀ ਪੱਠੇ ਪੁੱਠੇ ਨਹੀਂ ਖਾਦੇ, ਉਹ ਰਾਜੇ ਦਾ ਉਹਨਾਂ ਨੇ ਤੇ ਹਲੇ ਭੁੱਖੀ ਹੈ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ, ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦੇ ਜੀ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂ, ਤਰਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ।
ਚਲੋ ਬਾਕੀ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ ਖੁੱਲ੍ਹਾ।
ਮਾਨਤਾਨ ਤੇ ਹਾਂਜੀ ਹਾਂਜੀ ਬਾਨੀ
ਬਾਕੀ ਬਾਨੀ ਬੁਨੀ ਬੜੀ।
ਠੀਕ ਹੈ ਜੀ। ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਬਹੁਤ ਆ।
ਠੀਕ
ਬਾਕੀ ਥਾਂ ਥੁਣ ਵਹਿੜਾਂ ਚੰਗਾ ਲੱਗਾ ਸਾਰੀਆਂ ਵਹਿੜ, ਜਿਹਨੇ ਘਰ ਰੱਖਣ ਲਈ ਵੇਚਣ ਵਾਲੇ ਲੈਣੀਆਂ ਵਾ, ਪਿੱਛੇ ਪੁੱਛੇ ਦੀ ਆਪਣੀ ਗਰੰਟੀ ਹੋਊਗੀ ਫੁੱਲ।
ਠੀਕ। ਬਾਕੀ ਇਹ ਆ ਕਿ ਤਿੰਨੇ ਗੱਭਣਾਂ ਵਾ, ਇੱਥੇ ਆ ਕੇ ਆਪਣੀ ਪਾਸ ਕਰਕੇ ਵੇਚ ਚਾਕ ਕੇ ਖੜੋ ਹਨਾ।
ਹਾਂਜੀ ਹਾਂਜੀ, ਸੂਈ ਹੈਗੀ ਇੱਕ ਹੁਣੇ ਤੁਹਾਡੇ ਸਾਹਮਣੇ ਬੰਦੇ ਆਏ ਵੇਖੀ ਹੈ।
ਉਹ ਵੇਗੀ ਹੈ ਜੇ ਸੂਈ ਆ, ਉਹਦਾ ਸੌਦਾ ਹੋ ਗਿਆ, ਉਹਦੀ ਚੁਆਈ ਕਰ ਗਏ ਆ, ਸਾਰਾ ਕੁਝ ਹੋ ਗਿਆ ਵਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਆ ਕਿ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ।